ਨਿਊਜ਼ ਬਾਨਵੇਂ ਤੇ ਤੁਹਾਡਾ ਸਵਾਗਤ ਤੇ ਮੈਂ ਹਰਜਿੰਦਰ ਅਬਲੂ ਲੈ ਕੇ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਤੇ ਖਬਰਾਂ ਦੀ ਚਰਚਾ। ਬਠਿੰਡਾ ਜ਼ਿਲ੍ਹੇ ਦੇ ਕੁੱਲ ਪੰਦਰਾਂ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਨਸ਼ੇ ਦੇ ਅੱਠ, ਕੁੱਟਮਾਰ ਦੇ ਦੋ, ਚੋਰੀ ਦਾ ਇੱਕ ਤੇ ਠੱਗੀ ਦੇ ਦੋ ਮਾਮਲੇ ਦਰਜ ਕੀਤੇ ਗਏ ਹਨ। ਹੁਣ ਜਿਹੜੀ ਚਰਚਾ ਬਣਦੀ ਹੈ ਕਰਨੀ, ਉਹ ਦੋ ਠੱਗੀ ਦੇ ਮਾਮਲਿਆਂ ਤੇ ਹੈ। ਸਭ ਤੋਂ ਪਹਿਲਾਂ ਥਾਣਾ ਕੋਤਵਾਲੀ ਦੇ ਵਿੱਚ ਇੱਕ ਮਾਮਲਾ ਦਰਜ ਹੋਇਆ, ਜੋ ਕਿ ਪੀਐਸਪੀਐਲ ਵੱਲੋਂ ਟੀਡੀਐਸ ਕੰਪਨੀ ਨੂੰ ਠੇਕਾ ਦਿੱਤਾ ਗਿਆ ਸੀ ਮੀਟਰ ਰੀਡਰ ਰੱਖਣ ਦਾ ਅਤੇ ਘਰਾਂ ਵਿੱਚੋਂ ਮੀਟਰਾਂ ਦੀ ਰੀਡਿੰਗ ਲੈਣ ਵਾਸਤੇ, ਜੋ ਵੱਖ-ਵੱਖ ਅ, ਜ਼ਿਲ੍ਹ ਪਾਸਿਆਂ ਤੋਂ ਮੀਟਰ ਰੀਡਰ ਰੱਖੇ ਗਏ ਤੇ ਉਹਨਾਂ ਮੀਟਰ ਰੀਡਰਾਂ ਦੇ ਨਾਲ ਠੱਗੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਕੰਪਨੀ ਦੇ ਰਣਜੀਤ ਸਿੰਘ ਤੇ ਨਰਿੰਦਰ ਸਿੰਘ ਨੇ ਅ, ਮੀਟਰ ਰੀਡਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਕਿ ਤੁਹਾਨੂੰ ਕਿੱਟਾਂ ਤੇ ਹੋਰ ਸਮਾਨ ਦਿੱਤਾ ਜਾਊਗਾ, ਜਿਸ ਦੇ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਤੁਸੀਂ ਦੇਣੇ ਹਨ। ਜਦੋਂ ਇਹ ਗੱਲ ਬਾਹਰ ਨਿਕਲੀ ਤਾਂ ਮੀਟਰ ਰੀਡਰਾਂ ਨੇ ਇਕੱਠੇ ਹੋ ਕੇ ਇਸ ਦਾ ਵਿਰੋਧ ਕੀਤਾ, ਜੋ ਕਿ ਪ੍ਰਾਈਵੇਟ ਤੌਰ ਤੇ ਰੱਖੇ ਗਏ ਸਨ। ਇਹ ਮਾਮਲਾ ਕੋਤਵਾਲੀ ਵਿੱਚ ਸ਼ਿਕਾਇਤ ਦੇ ਤੌਰ ਤੇ ਆਇਆ ਤੇ ਕੋਤਵਾਲੀ ਥਾਣਾ ਨੇ ਮਾਮਲਾ ਦਰਜ ਕੀਤਾ ਰਣਜੀਤ ਸਿੰਘ ਤੇ ਨਰਿੰਦਰ ਸਿੰਘ ਤੇ। ਸੋ ਇਹ ਹਾਲੇ ਜਾਂਚ ਦਾ ਵਿਸ਼ਾ ਹੈ, ਇਹ ਅੱਗੇ ਪਤਾ ਚੱਲੇਗਾ ਕਿ ਕਿੰਨੇ ਪੈਸੇ ਲਏ ਗਏ ਜਾਂ ਨਹੀਂ ਲਏ ਗਏ ਜਾਂ ਹਜੇ ਗੱਲਬਾਤ ਹੀ ਚੱਲ ਰਹੀ ਸੀ। ਦੋਸਤੋ, ਦੇਖੋ, ਬਿਜਲੀ ਮਹਿਕਮੇ ਦੇ ਨਾਲ ਜਿਹੜੇ ਮੀਟਰ ਰੀਡਰ ਰੱਖੇ ਗਏ, ਵਿਚਾਰੇ ਬੇਰੁਜ਼ਗਾਰ ਘੱਟ ਤਨਖਾਹਾਂ ਤੇ ਰੱਖੇ ਗਏ, ਉਹਨਾਂ ਦੇ ਨਾਲ ਵੀ ਠੱਗੀਆਂ ਮਾਰਨ ਤੋਂ ਲੋਕ ਨਹੀਂ ਗੁਰੇਜ਼ ਕਰਦੇ। ਇਸੇ ਤਰ੍ਹਾਂ ਦੂਜਾ ਮਾਮਲਾ ਸਾਈਬਰ ਕ੍ਰਾਈਮ ਵੱਲੋਂ ਦਰਜ ਹੋਇਆ ਹੈ, ਜੋ ਰਜਨੀ ਅ, ਰਜਨੀ ਰਾਣੀ ਹਰਦੇਵ ਨਗਰ ਦੀ ਵਾਸੀ ਹੈ। ਉਸ ਨੇ ਸ਼ਿਕਾਇਤ ਦਰਜ ਕਰਾਈ ਕਿ ਉਸ ਨੂੰ ਵਾਰ-ਵਾਰ ਫੋਨ ਆਉਂਦੇ ਸਨ ਕਿ ਤੁਹਾਡੇ ਖਾਤੇ ਵਿੱਚ ਆਈਡੀਐਫਸੀ ਬੈਂਕ ਤੋਂ ਪੇਮੈਂਟ ਆਈ ਹੈ, ਪਰ ਉਸਨੇ ਕਿਹਾ ਉਸਨੇ ਕੋਈ ਐਕਟਿਵਾ ਨਹੀਂ ਖਰੀਦੀ, ਜਿਸ ਤੇ ਉਸ ਨੇ ਬੈਂਕ 'ਚ ਜਾ ਕੇ ਪਤਾ ਕੀਤਾ ਤਾਂ ਉਸਦੇ ਖਾਤੇ ਵਿੱਚ ਕਈ ਤਰ੍ਹਾਂ ਦੀਆਂ ਟ੍ਰਾਂਜੈਕਸ਼ਨਾਂ ਹੋਈਆਂ ਸਨ। ਸੋ ਇਹ ਵੀ ਇੱਕ ਬਹੁਤ ਠੱਗੀ ਦਾ ਮਾਮਲਾ ਹੈ, ਜੋ ਕਿ ਪਤਾ ਹੀ ਨਹੀਂ ਕਿਸੇ ਨੇ ਐਕਟਿਵਾ ਖਰੀਦੀ ਨਹੀਂ, ਕਿਸੇ ਨੇ ਕੁਛ ਲੈਣ ਦੇਣ ਨਹੀਂ ਕੀਤਾ, ਪਰ ਉਸਦੇ ਖਾਤੇ ਦੇ ਵਿੱਚ ਲੈਣ ਦੇਣ ਹੋਇਆ ਹੈ। ਸੋ ਇਸ ਤਰ੍ਹਾਂ ਦੀਆਂ ਠੱਗੀਆਂ ਵੀ ਬਹੁਤ ਚੱਲ ਰਹੀਆਂ ਹਨ। ਸੋ ਸਾਵਧਾਨ ਹੋਣਾ ਚਾਹੀਦਾ ਹੈ ਲੋਕਾਂ ਨੂੰ, ਵਾਰ-ਵਾਰ ਪਤਾ ਕਰਨਾ ਚਾਹੀਦਾ ਹੈ ਬੈਂਕ ਦੇ ਵਿੱਚੋਂ ਜਾ ਕੇ ਕਿ ਸਾਡੇ ਵਿੱਚ ਖਾਤੇ ਦੇ ਵਿੱਚ ਕੋਈ ਟ੍ਰਾਂਜੈਕਸ਼ਨ ਤਾਂ ਨਹੀਂ ਹੋਈ। ਸੋ ਇਹ ਸੀ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲਾ ਲੈ ਕੇ ਫਿਰ ਹਾਜ਼ਰ ਹੋਵਾਂਗਾ। ਧੰਨਵਾਦ, ਸਤਿ ਸ੍ਰੀ ਅਕਾਲ।